ਨਹੀਂ ਚਲੇਗੀ, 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 ਨਹੀਂ ਚਲੇਗੀ।
ਮੇਰਾ ਨਾਮ ਗੁਰਵੀਨ ਕੌਰ ਹੈ।
ਅੱਛਾ, ਕੀ ਗੱਲਬਾਤ ਹੋਈ ਹੈ?
ਸਵੇਰੇ ਟਾਵਰ ਦੀ ਕੋਈ ਗੱਲ ਹੋਈ ਸੀ। ਪਹਿਲੇ ਵੀ ਇਹਨਾਂ ਨੇ ਸਟੇ ਲਿੱਤਾ ਹੋਇਆ ਸੀ। ਰਾਤ ਫਿਰ ਇਹ ਚੁਪਕੇ ਚੁਪਕੇ ਮਤਲਬ ਲਗਾਉਣ ਲੱਗ ਗਏ ਟਾਵਰ ਤੇ ਸਾਨੂੰ ਪਤਾ ਚੱਲ ਗਿਆ 3, 3:30 ਵਜੇ ਦੇ ਕਰੀਬ ਤੇ ਇਹ ਆਏ ਨੇ ਤੇ ਉਸ ਤੋਂ ਬਾਅਦ ਮਤਲਬ ਸਾਰਿਆਂ ਨੇ ਬਾਹਰ ਹੀ ਨਹੀਂ ਨਿਕਲੇ। ਅਸੀਂ ਪੀਸੀਆਰ ਵਾਲਿਆਂ ਨੂੰ ਵੀ ਬੁਲਾਇਆ ਤੇ ਜਦੋਂ ਇਹ ਮਤਲਬ 2 ਘੰਟੇ ਬਾਅਦ ਇਹ ਉੱਪਰ ਚਲੇ ਗਏ ਸਾਰੇ ਵੀ ਵੀਡੀਓ ਬਣਾਉਣ ਵਾਸਤੇ ਟਾਵਰ ਕੀ ਕੀ ਲੱਗਿਆ ਕੀ ਕੀ। ਉਸ ਤੋਂ ਬਾਅਦ ਬਿਲਕੁਲ ਫਿਨਿਸ਼ਡ ਆ ਉਹ ਲੱਗਣ ਵਾਲਾ। ਤੇ ਉਸ ਤੋਂ ਬਾਅਦ ਉਹ ਗੱਡੀ ਸਟਾਰਟ ਕਰਕੇ ਨਾ ਕੋਈ ਲੜਕੇ ਸੀਗੇ ਚਾਰ ਪੰਜ, ਉਹਨਾਂ ਨੂੰ ਕਿਤੇ ਛੱਡਣ ਜਾ ਰਹੀ ਸੀ। ਇਹਨਾਂ ਨੂੰ ਪਤਾ ਲੱਗਿਆ, ਥੱਲੇ ਆਏ ਕਿਉਂਕਿ ਉਹ ਗੱਲ ਕਰਨ ਨੂੰ ਤਿਆਰ ਨਹੀਂ ਸੀ ਕਿਸੇ ਨਾਲ।
ਅੱਛਾ ਜੀ।
ਜਦੋਂ ਉਹ ਗੱਲ ਕਰਨ ਨੂੰ ਤਿਆਰ ਨਹੀਂ ਸੀ, ਇਸ ਥੱਲੇ ਆਏ ਕਿ ਮੈਡਮ ਉਤਰ ਕੇ ਗੱਲ ਕਰ ਲਓ, ਤੇ ਉਹਨਾਂ ਨੇ ਸਭ ਤੇ ਗੱਡੀ ਚੜਾਤੀ। ਬੱਚੇ ਸੀਗੇ ਸਾਰੇ ਸਵੇਰੇ ਖੜੇ ਹੋਏ ਸੀ ਤੇ ਇਹਨਾਂ ਨੇ ਫਿਰ ਉਹ ਜਿਹੜੀ ਖੁੱਲੀ ਹੋਈ ਸੀ ਤਾਕੀ ਤੇ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਨੂੰ ਜਿਹੜੇ ਬੈਠੇ ਸੀ ਬੰਦੇ ਅੰਦਰ ਵੀ ਤੁਸੀਂ ਰੁਕ ਕੇ ਗੱਲ ਕਰੋ ਸਾਡੇ ਨਾਲ, ਪਰ ਉਹ ਗੱਡੀ ਚੜਾਈ ਜਾ ਰਹੀ ਸੀ, ਕਦੀ ਬੈਕ ਕਰ ਰਹੀ ਸੀ, ਕਦੀ ਅੱਗੇ ਕਰ ਰਹੀ ਸੀ, ਕਦੀ ਪਿੱਛੇ ਕਰ ਰਹੀ ਸੀਗੀ।
ਅੱਛਾ, ਤੁਹਾਡੇ ਨਾਲ ਹੱਥੋਂ ਕਿਹਨੇ ਕੀਤੀ ਹੈ?
ਬੰਦੇ ਨੇ ਜਿਹੜੇ ਅੰਦਰ ਬੈਠੇ ਸੀ, ਕਿਉਂਕਿ ਮੇਰੇ ਹਸਬੈਂਡ ਤੇ ਉਹਨਾਂ ਨੇ ਹੱਥ ਚੱਕਿਆ ਕਾਫੀ, ਉਹਨਾਂ ਦੇ ਪਤਾ ਨਹੀਂ ਕੀ ਲੱਗਿਆ ਉਹਨਾਂ ਦੇ ਹੱਥਾਂ ਤੇ, ਤੇਜ਼ ਧਾਰ ਉਹਨਾਂ ਨੇ ਅੰਦਰੋਂ ਵਾਰ ਕੀਤੇ।
ਤੁਸੀਂ ਇਹਦੀ ਕੰਪਲੇਂਟ?
ਮੈਂ ਉਹਨਾਂ ਨੂੰ ਦੇਖਣ ਗਈ ਹਾਂ ਤੇ ਉਹਨਾਂ ਨੇ ਮੇਰੇ ਅੰਦਰੋਂ ਇੱਥੇ ਮਾਰਿਆ, ਬੈਕ ਤੇ ਵੀ ਕਾਫੀ ਲੱਗਿਆ ਹੋਇਆ ਮੇਰੇ।
ਅੱਛਾ, ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਗੱਲ ਦੀ?
ਬਿਲਕੁਲ ਸਾਰੀ ਕੀਤੀ ਆ ਜੀ, ਅਸੀਂ ਉਸ ਟਾਈਮ ਗਏ ਆ।
ਕਿਹੜੇ ਥਾਣੇ ਜੀ?
ਇਹ ਮਰਾਡੋ ਕਲੋਨੀ ਗਏ ਆ, ਸਦਰ ਥਾਣੇ ਅਸੀਂ ਪਰਚਾ ਵੀ ਦਰਜ ਕਰਾਇਆ। ਪੁਲਿਸ ਵਾਲੇ ਆਏ ਸੀ, ਪੀਸੀਆਰ ਵਾਲੇ, ਉਹਨਾਂ ਨੇ ਬਿਲਕੁਲ 2 ਘੰਟੇ ਅਸੀਂ ਗੇਟ ਖੜਕਾਉਂਦੇ ਰਹੇ ਹਾਂ, ਕਿਸੇ ਨੇ ਗੇਟ ਨਹੀਂ ਖੋਲ੍ਹਿਆ।
ਕਿਹੜਾ ਮਾਮਲਾ, ਕੀ ਗੱਲਬਾਤ ਹੈ ਜੀ?
ਇਹ ਬਾਬਾ ਦੀਪ ਸਿੰਘ ਨਗਰ ਹੈ ਜੀ, ਗਿੱਲ ਰੋਡ ludhiana ਤੇ।
ਹਾਂਜੀ।
ਗਿੱਲਾ ਪਿੰਡ ਦੇ ਮਹੱਲਾ ਹੈ ਸਾਡਾ।
ਅੱਛਾ ਜੀ, ਕੀ ਗੱਲਬਾਤ ਕੀ ਹੋਈ ਹੈ ਜੀ?
ਤੇ ਗੱਲ ਕੀ ਹੈ ਜੀ, ਇਹ ਸਾਡੀ ਗਲੀ ਨੰਬਰ 4 'ਚ ਇੱਕ ਕਰਤਾਰ ਸਿੰਘ ਨਾਂ ਦੇ ਵਿਅਕਤੀ ਨੇ ਪ੍ਰਾਪਰਟੀ ਖਰੀਦੀ ਹੈ 100 150 ਗਜ।
ਹਾਂਜੀ। ਅੱਛਾ ਜੀ।
ਇੱਕ ਤਾਂ ਪਹਿਲਾਂ ਤਾਂ ਉਹਨੇ ਕਿਰਾਏਦਾਰ ਇਲੀਗਲ ਰੱਖ ਰੱਖੇ ਨੇ, ਨਾ ਕਿਸੇ ਨੂੰ ਦੱਸਿਆ ਨਾ ਵਾਸਤਾ।
ਅੱਛਾ ਜੀ।
ਉਸ ਤੋਂ ਅੱਗੇ ਇਹਨਾਂ ਨੇ ਆਪਣੇ ਘਰ ਦੇ ਉੱਪਰ ਟਾਵਰ ਲਵਾਇਆ ਏਅਰਟੈਲ ਦਾ।
ਅੱਛਾ ਜੀ।
ਉਦੋਂ ਅਸੀਂ ਇਹਦਾ ਵਿਰੋਧ ਕੀਤਾ 6-7 ਮਹੀਨੇ ਪਹਿਲਾਂ, ਸਾਡੀ ਲਿਟੀਗੇਸ਼ਨ ਵੀ ਚੱਲਦੀ ਹੈ।
ਅੱਛਾ ਜੀ।
ਕਮਿਸ਼ਨਰ ਸਾਹਿਬ ਨੂੰ ਸਾਡੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਐਮਐਲਏ ਸਾਹਿਬ ਨੂੰ ਵੀ ਦੱਸਿਆ ਹੋਇਆ ਸਾਰਾ।
ਅੱਛਾ ਜੀ।
ਉਹ ਸਾਡੀ ਸਿਟਿੰਗ ਵੀ ਹੋਈ ਹੈ ਚੌਂਕੀ 'ਚ ਇਹ ਕੰਪਨੀ ਨਾਲ, ਉਦੋਂ ਹੀ ਲਿਖ ਕੇ ਦੇ ਗਏ ਸੀ ਵੀ ਅਸੀਂ ਕੋਈ ਅੱਗੇ ਕਾਰਵਾਈ ਨਹੀਂ ਕਰਾਂਗੇ।
ਹਾਂਜੀ।
ਬਟ ਇਹਨੇ ਰਾਤ 2:30 ਵਜੇ ਚੋਰੀਓਂ ਬਾਹਰੋਂ ਗੁੰਡੇ ਬੁਲਾਏ, ਬੰਦੇ 8-10 ਬੰਦੇ ਬਾਏ ਬਾਹਰੋਂ, ਠੀਕ ਹੈ, ਜੋ ਹੁਣ ਚੌਂਕੀ ਫੜਾਏ ਹੋਏ ਨੇ ਰਾਤ ਦੇ ਸਾਡੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੇ ਧੱਕੇਸ਼ਾਹੀ ਕੀਤੀ ਹੈ ਰਾਤ ਇਹਨਾਂ ਨੇ, ਫਿਰ ਉਹ ਅੱਗੇ ਜੋ ਕੰਮ ਰਹਿੰਦਾ ਸੀ ਬਾਕੀ ਉਹ ਇਹਨਾਂ ਨੇ ਮਤਲਬ ਬਣਾ ਲਿਆ, ਸ਼ੁਰੂ ਕਰਤਾ।
ਸ਼ੁਰੂ ਕਰਤਾ।
ਸਾਰੇ ਮਹੱਲੇ ਦੇ ਉਲਟ ਹੋ ਕੇ?
ਬਿਲਕੁਲ ਬਿਲਕੁਲ, ਸਾਡੇ ਸਾਡੇ ਕੋਲੇ ਆਰਡਰ ਨੇ ਜੀ, ਆ ਸਾਡੇ ਕੋਲੇ ਲਿਖਤੀ ਆਰਡਰ ਨੇ ਜਨਰਲ ਮੈਨੇਜਰ ਜ਼ਿਲ੍ਹਾ ਉਦਯੋਗ ਕੇਂਦਰ ludhiana ਤੋਂ।
ਤੁਹਾਡੇ ਕੋਲ ਕੋਈ ਆਰਡਰ ਹੈਗੇ ਨੇ? ਅੱਛਾ ਜੀ।
ਇਹ ਹੈਗਾ ਸਾਡਾ 6/9/23 ਦਾ ਆਰਡਰ ਇਹਨਾਂ ਦਾ।
ਅੱਛਾ ਜੀ। ਤੇ ਮਾੜਾ ਦਿਖਾਇਓ ਆਰਡਰ ਤਾਂ ਜਾ ਕੇ ਜੀ।
ਆਹ ਲਓ,
ਅੱਛਾ ਜੀ। ਇਹ ਕਦੋਂ ਗੱਲਬਾਤ ਹੋਈ ਸੀ?
ਇਹ ਅੱਜ ਤੋਂ 6-7 ਮਹੀਨੇ ਪਹਿਲਾਂ ਦੀ ਗੱਲ ਹੈ।
ਹਾਂਜੀ, ਇਹਨਾਂ ਨੇ
6
ਮਤਲਬ
ਉਦੋਂ ਇਕਰਾਰਨਾਮਾ ਕੀਤਾ ਸੀਗਾ ਵੀ
ਹਾਂ ਹਾਂ,
ਹਾਂਜੀ, ਬਸ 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 ਬਸ।
ਅਸੀਂ ਇਹ ਟਾਵਰ ਨਹੀਂ ਲਾਵਾਂਗੇ,
ਸਾਡੇ ਕੋਲੇ
ਇੱਧਰ ਇੱਧਰ, ਇੱਕ ਮਿੰਟ, ਇੱਕ ਮਿੰਟ ਰੁਕ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲਿਖਤੀ ਰੂਪ ਥਾਣੇ 'ਚ ਪਿਆ ਜੀ ਇਹ।
ਇਹ ਮਰੈਡੋ ਗੁਰਚਰਨ ਸਿੰਘ ਹੈ ਜੀ ਮੇਰਾ ਨਾਮ।
ਸਰ, ਕੀ ਨਾਮ? ਕਿੱਥੋਂ ਦੇ ਰਹਿਣ ਵਾਲੇ ਹੋ?
ਬਾਬਾ ਦੀਪ ਸਿੰਘ 4 ਨੰਬਰ ਗਲੀ ਦੇ ਵਸਿੰਦਾ ਜੀ ਮੈਂ।
ਅੱਛਾ ਜੀ, ਕੀ ਗੱਲਬਾਤ ਹੋਈ ਹੈ ਜੀ?
ਇਹ ਸਾਰਾ 4-5 ਮਹੀਨੇ ਪਹਿਲਾਂ ਇੱਥੇ ਰੌਲਾ ਪਿਆ ਸੀ ਇਦਾਂ ਹੀ, ਜਦੋਂ ਇਹ ਟਾਵਰ ਸ਼ੁਰੂ ਹੋਇਆ ਜੀ।
ਅੱਛਾ ਜੀ।
ਉਦੋਂ ਪ੍ਰਸ਼ਾਸਨ ਵੀ ਆਇਆ ਤੇ ਮਹੱਲੇ ਦੇ ਲੋਕ ਵੀ ਇਕੱਠੇ ਹੋਏ ਜੀ।
ਹਾਂਜੀ।
ਉਦੋਂ ਇਹਨਾਂ ਨੇ ਤੂੰ ਤੜਾਕ ਵੀ ਬਹੁਤ ਹੋਈ ਜੀ ਤੇ ਇਹਨਾਂ ਨੇ ਵਾਅਦਾ ਕਰ ਲਿਆ ਸੀਗਾ ਲਿਖਤੀ ਰੂਪ ਵਿੱਚ ਪ੍ਰਸ਼ਾਸਨ ਨਾਲ ਵੀ ਅਸੀਂ ਇਹ ਟਾਵਰ ਨਹੀਂ ਲਾਵਾਂਗੇ। ਅੱਜ ਇਹਨਾਂ ਉਦੋਂ ਮੰਨ ਲਓ ਲੋਕ ਵੀ ਚੁੱਪ ਕਰਕੇ ਵੀ ਚਲੋ ਉਹ ਤਾਂ ਖਤਮ ਹੋ ਗਈ ਗੱਲ। ਅੱਜ ਇਹਨਾਂ ਨੇ ਰਾਤ ਫਾਇਦਾ ਲਿਆ ਜੀ, 3-4 ਵਜੇ ਬੰਦੇ ਆਏ ਨੇ ਜੀ।
ਅੱਛਾ ਜੀ।
ਇਹਨਾਂ ਦੇ 10 11 12 ਜਣੇ ਤਾਂ ਜੀ ਆਪਣੇ ਬੰਦੇ ਸੀਗੇ ਪ੍ਰਸ਼ਾਸਨ ਇਹਨਾਂ ਦੇ ਆਹ EMPLOYEE ਜੀ।
ਅੱਛਾ ਜੀ।
ਟਾਵਰ ਲਾਉਣ ਵਾਲੇ ਪੰਜ ਚਾਰ ਇਹਨਾਂ ਨੇ ਗੁੰਡੇ ਬੁਲਾਏ ਹੋਏ ਸੀਗੇ ਜੀ।
ਅੱਛਾ ਜੀ।
ਤੁਸੀਂ ਯਕੀਨ ਕਰਿਓ ਜੀ, ਉਹਨਾਂ ਦੇ ਲਫ਼ਜ਼ ਸੀ ਕਿ ਮੈਂ ਸਰਪੰਚ ਆ, ਮੈਂ ਸਰਪੰਚ ਆ। ਇਹਨਾਂ ਨੇ ਸਰ ਬਹਾਦਰ ਨੇ ਉਹਨੇ ਕਿਹਾ, ਭਾਈ ਤੂੰ ਗੱਲ ਤਾਂ ਸਾਡੀ ਸੁਣ ਲੈ। ਉਹ ਕਹਿੰਦਾ ਮੈਂ ਸਰਪੰਚ ਆ, ਸਰਪੰਚ ਆ ਜੀ। ਤੇ ਜਾ ਕੇ ਨਾ ਉਹ ਕੁੜੀ ਜਿਹੜੀ ਲੜਕੀ ਇਹਦੀ ਹੈਗੀ ਹੈਪੀ ਕੁੜੀ ਦਾ ਨਾਂ ਹੈ, ਮੈਨੂੰ ਪਤਾ ਨਹੀਂ ਹੈਗਾ ਵੈਸੇ ਤਾਂ। ਉਹਨੇ ਕੀ ਕੀਤਾ ਜੀ, ਗੱਡੀ ਅਸੀਂ ਉੱਪਰ ਚਲੇ ਗਏ ਜੀ ਦੇਖਣ ਟਾਵਰ ਪੰਜ ਸੱਤ ਬੰਦੇ। ਉਹਨੇ ਕੀ ਕੀਤਾ ਜੀ, ਕੁੜੀ ਨੇ ਚਾਰੇ ਪੰਜੇ ਬੰਦੇ ਜਿਹੜੇ ਅਨਨੋਨ ਬੁਲਾਏ ਸੀ ਬਾਹਰੋਂ, EMPLOYEE ਨਹੀਂ, ਬਾਹਰੋਂ ਜਿਹੜੇ ਬੰਦੇ, ਗੱਡੀ ਬਿਠਾਏ, ਗੱਡੀ ਬਿਠਾ ਕੇ ਭੱਜਣ ਲੱਗੀ। ਮੈਂ ਇਧਰੋਂ ਉੱਪਰੋਂ ਉਤਰਿਆ ਤੇ ਮੈਂ ਮੂਹਰੇ ਪੈ ਗਿਆ ਗੱਡੀ ਦੇ ਜੀ ਇੱਥੇ।
ਅੱਛਾ।
ਮੈਂ ਕਿਹਾ ਚੱਲ ਤੂੰ ਗੱਡੀ ਲੰਘਾ ਕੇ ਦਿਖਾ। ਉਹਨੇ ਪਿੱਛੇ ਮੋੜੀ ਤੇ ਬੱਚੇ ਇੱਕ ਦੇ ਗੱਟੇ ਤੇ ਚੜਾਤੀ ਜੀ।
ਚਾਰ ਬੰਦੇ ਇੰਜਰਡ ਹੋਏ।
ਚਾਰ ਬੰਦੇ ਇੰਜਰਡ ਹੋਏ ਨੇ ਤੇ ਉਹਦੇ ਵਿੱਚ ਬੱਚੇ ਮੁੰਡੇ ਬਹੁਤ ਆਏ ਸੀ।
ਉਹ ਹੁਣ ਉਹਨਾਂ ਨੂੰ ਥਾਣੇ ਦਿੱਤਾ ਹੋਇਆ ਹੈ?
ਹਾਂਜੀ, ਉਹਨਾਂ ਨੂੰ ਥਾਣੇ 'ਚ ਫੜਾਇਆ ਹੋਇਆ ਜੀ।
ਅਤੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਕਰਦੀ ਹੈ ਜੀ, ਉਹ ਕਹਿੰਦੀ ਤੁਹਾਡਾ ਫੈਸਲਾ ਕਰਾ ਦਿਆਂ ਜੀ, ਟਾਵਰ ਨਹੀਂ ਲੱਗਣ ਦੇਵਾਂਗਾ। ਇਦਾਂ ਦੀਆਂ ਗੱਲਾਂ ਤਾਂ ਹਜੇ ਹੋ ਰਹੀਆਂ ਨੇ, ਪਤਾ ਨਹੀਂ ਪੱਕੀ ਅੰਦਰਲੀ ਗੱਲ ਕੀ ਹੈਗੀ ਹੈ ਜੀ, ਇਹ ਤਾਂ ਬਾਅਦ 'ਚ ਪਤਾ ਲੱਗੂਗਾ।
ਅੱਛਾ, ਲੱਗਦਾ ਕਿ ਇਨਸਾਨੀਅਤ ਤੋਂ ਉੱਤੇ ਪੈਸਾ ਹੋ ਗਿਆ ਵਾ ਜਿਹੜਾ?
ਨਹੀਂ, ਇਸ ਤਰ੍ਹਾਂ ਹੈ ਜੀ, ਇਹ ਸਿਰਫ ਲਾਲਚ ਮਾਰਦਾ ਹੈ ਜੀ। ਇਹਨਾਂ ਨੂੰ ਉਦੋਂ ਬੇਨਤੀ ਅਸੀਂ ਕੀਤੀ ਸੀਗੀ ਵੀ ਤੁਸੀਂ ਇਹ ਕੰਮ ਨਾ ਕਰੋ। ਉਦੋਂ ਇਹ ਬੱਚਾ ਕਰਤਾਰ ਸਿੰਘ ਮੰਨ ਗਿਆ ਸੀ ਜੀ, ਅਸੀਂ ਅੰਕਲ ਜੀ ਇਹ ਟਾਵਰ ਨਹੀਂ ਲਾਵਾਂਗੇ।
ਅੱਛਾ ਜੀ।
ਪਰ ਇਹ ਫਿਰ ਹੁਣ ਦੱਸੋ ਜ਼ਬਰਦਸਤੀ ਬੰਦੇ ਬਦਮਾਸ਼ ਬੁਲਾ
ਤੁਸੀਂ ਉਹਨਾਂ ਦੇ ਘਰ ਦੇ ਬਾਹਰ ਬੈਠੇ ਹੋ, ਪ੍ਰਦਰਸ਼ਨ ਕਰ ਰਹੇ ਹੋ?
ਪ੍ਰਦਰਸ਼ਨ ਕਰ ਰਹੇ ਆ ਜੀ। ਛੋਟੇ ਛੋਟੇ ਬੱਚੇ ਆ ਸਾਡੇ, ਬਜ਼ੁਰਗ ਨੇ ਸਾਡੇ ਵਰਗੇ 70 75 ਸਾਲ ਦੇ। ਸਾਡੀਆਂ ਬਿਮਾਰੀਆਂ ਦਾ ਕੌਣ ਇਲਾਜ ਕਰੂ? ਸਾਡੇ ਤਾਂ ਬੱਚੇ ਸਾਨੂੰ ਖਰਚਾ ਨਹੀਂ ਦਿੰਦੇ ਅੱਜ ਕੱਲ੍ਹ। ਕੀ ਪੋਜੀਸ਼ਨ, ਕੀ ਦਾ ਕੰਮਾਂ ਦੀ ਕੀ ਪੋਜੀਸ਼ਨ ਹੈਗੀ ਇਹ ਤੁਹਾਨੂੰ ਪਤਾ ਹੀ ਆ।
ਜੇ ਸਰਕਾਰੀ ਆਦੇਸ਼ਾਂ ਤੇ ਵੀ ਨਾ ਉਤਰਿਆ ਤਾਂ ਕੀ ਕਰੋਗੇ?
ਕੋਈ ਗੱਲ ਨਹੀਂ, ਫਿਰ ਲਾਵਾਂਗੇ, ਫਿਰ ਲਾਵਾਂਗੇ ਜੀ। ਫਿਰ ਮਹੱਲਾ ਇਕੱਠਾ, ਅੱਜ ਤਾਂ ਥੋੜੇ ਆ ਜੀ, ਅਸੀਂ ਇਸ ਤੋਂ ਚਾਰ ਗੁਣਾ ਇਕੱਠੇ ਕਰਾਂਗੇ। ਅੱਜ ਤਾਂ ਬਹੁਤ ਥੋੜੇ ਆ ਜੀ, ਇਹ ਤਾਂ ਅਸੀਂ ਅਜੇ ਕਿਸੇ ਨੂੰ ਬਹੁਤੀ ਕਾਲ ਕੀਤੀ ਨਹੀਂ ਹੈਗੀ ਤੇ ਕਾਲ ਜੇ ਅਸੀਂ ਕਾਲ ਕਰਤੀ ਤੇ ਸਾਰਾ ਮਹੱਲਾ ਇਕੱਠਾ ਹੋ ਜਾਣਾ ਹੈ। ਕਿਉਂਕਿ ਇਹਦੀ ਮਾਰ ਬੜੀ ਜ਼ਬਰਦਸਤ ਹੈ ਜੀ। ਅਸੀਂ ਤਾਂ ਸੁਣ ਰਹੇ ਹਾਂ, ਸਾਨੂੰ ਬਜ਼ੁਰਗਾਂ ਨੂੰ ਪਤਾ ਨਹੀਂ ਇਸ ਗੱਲ ਦਾ। ਇਹ ਤਾਂ ਕਹਿੰਦੇ ਮਾਰ ਹੀ ਬਹੁਤ ਜ਼ਬਰਦਸਤ ਹੈਗੀ ਹੈ। ਅਸੀਂ ਉਦੋਂ ਵੀ ਬੇਨਤੀ ਕੀਤੀ ਸੀ, ਪ੍ਰਸ਼ਾਸਨ ਸਾਡੀ ਗੱਲ ਮੰਨਿਆ ਸੀਗਾ ਜੀ, ਪੁਲਿਸ ਮੰਨੀ ਸੀ ਵੀ ਬਜ਼ੁਰਗ ਬਿਲਕੁਲ ਠੀਕ ਕਹਿੰਦੇ ਆ ਵੀ ਕਾਕਾ ਇਹਨੂੰ ਲਹਾ।
ਇਹ 5G ਹੈ ਨਾਲੇ।
ਹਾਂਜੀ।
5G ਆ।
ਹਾਂ, 5G ਹੈ ਜੀ ਇਹ, ਇਹ ਤਾਂ ਮੈਨੂੰ ਨਹੀਂ ਪਤਾ, 5G ਹੈ ਜੀ ਇਹ।
ਤੇ ਕੁਦਰਤ ਨਾਲ ਵੀ ਖਿਲਵਾੜ ਹੋ ਰਿਹਾ ਜੀ। ਪਸ਼ੂ ਪੰਛੀ ਆ ਜਿਹੜੇ ਮੰਨ ਲਓ ਜਿਹੜੇ ਨਜ਼ਦੀਕ ਰਹਿੰਦੇ ਨੇ ਆਪਣੇ, ਹੁਣ ਦੇਖ ਲਓ ਇਹਦੀ ਕਿੰਨਾ ਇਹਦੀ ਜਿਹੜੀਆਂ ਕਿਰਨਾਂ ਹੁੰਦੀਆਂ ਜਾਂ ਕੁਝ ਵੀ ਹੁੰਦਾ, ਉਹਦੇ ਨਾਲ ਕਿੰਨਾ ਆਪਾਂ ਨੂੰ ਇਹ ਹੋ ਰਿਹਾ ਵਾ, ਖਤਰਨਾਕ ਨੇ।
ਇੱਧਰ ਆਓ ਜੀ,
ਤੇ ਹਾਰਟ ਦੇ ਪੇਸ਼ੈਂਟ ਦੇਖ ਲਓ ਇੱਥੇ ਸਾਡੇ, ਯਾਨੀ ਕਿ ਸਾਡੇ ਫਾਦਰ ਸਾਹਿਬ ਅੰਕਲ ਹੋ ਗਏ ਜਾਂ ਹੋਰ ਹੋ ਗਏ, ਕਿੰਨੇ ਹਾਰਟ ਦੇ ਪੇਸ਼ੈਂਟ ਤੇ ਉਹਨਾਂ ਨੂੰ ਕਿੰਨੇ ਯਾਨੀ ਕਿ ਬਜ਼ੁਰਗ ਬੰਦੇ ਆ, ਉਹਨਾਂ ਨੂੰ ਕਿੰਨੀ ਇਸ ਚੀਜ਼ ਦੀ ਮਾਰ ਪਊਗੀ।
ਜੇ ਨਹੀਂ ਉਤਾਰਦੇ ਤੁਸੀਂ ਪ੍ਰਦਰਸ਼ਨ ਜਾਰੀ ਰੱਖੋਗੇ?
ਹਾਂਜੀ, ਪ੍ਰਦਰਸ਼ਨ ਜਾਰੀ ਰਹੂ ਸਾਡਾ।
ਵੀਰੇ।
ਅੱਛਾ, ਕੀ ਗੱਲਬਾਤ ਹੋਈ ਸੀ? ਕਹਿੰਦੇ ਗੱਡੀ ਚੜ੍ਹਦੀ ਤੁਹਾਡੇ ਤੇ ਕਿਸੇ ਨੇ।
ਵੀਰੇ, ਅਸੀਂ ਨਾ ਸਵੇਰੇ 3 ਵਜੇ ਟਾਵਰ ਲਾ ਰਹੇ ਸੀ, ਘੱਟੋ ਘੱਟ 15-20 ਜਣੇ ਸੀ। ਅਸੀਂ ਉਹਨਾਂ ਨੂੰ ਕਾਲ ਕੀਤੀ, ਪੀਸੀਆਰ ਵੀ ਇੱਥੇ ਆਇਆ, ਉਹਨਾਂ ਨੇ ਮੈਨੂੰ ਬੁਲਾਇਆ ਵੀ ਬਾਹਰ ਆ ਕੇ ਤੇ ਗੱਲ ਸੁਣੋ। ਇਹ ਕਹਿੰਦੇ ਅਸੀਂ ਨਹੀਂ ਆਉਣਾ, ਅਸੀਂ 11 ਵਜੇ ਤੋਂ ਬਾਅਦ ਹੀ ਵਾਪਸ ਆਉਣਾ।
ਹਾਂ,
ਚਲੋ ਪੀਸੀਆਰ ਵਾਲੇ ਕਹਿੰਦੇ ਵੀ ਅਸੀਂ ਜਾਂਦੇ ਵੀ ਇਹਨੇ ਨਹੀਂ ਬਾਹਰ ਆਉਣਾ। ਮੁੜ ਕੇ ਜੀ ਇਹਨਾਂ ਨੇ ਅਸੀਂ ਇੱਧਰ ਉੱਧਰ ਹੋਣ ਲੱਗ ਗਏ ਜੀ। ਇਹ ਅੰਦਰੋਂ ਆਏ ਨੇ ਚਾਰ ਪੰਜ ਜਣੇ, ਅਸੀਂ ਬਾਕੀ ਕੋਠੇ ਚੱਲ ਕੇ ਦੇਖਣ ਲੱਗੇ ਵੀ ਟਾਵਰ ਲਾ ਰਹੇ ਨੇ। ਅਸੀਂ ਚਾਰ ਜਣੇ ਬਾਹਰ ਖੜੇ ਸੀਗੇ। ਇਹ ਫਟਾਫਟ ਹੈਪੀ ਇਹਨਾਂ ਦੀ ਆਈ, ਗੱਡੀ 'ਚ ਬੈਠੀ ਆ ਕੇ ਉਹਨੇ ਸਾਡੇ ਤੇ ਗੱਡੀ ਦਾ ਗੇਅਰ ਮਾਰਿਆ ਬਸ। ਅੱਗੇ ਅੱਗੇ ਮੈਂ ਇੱਕ ਬੰਦਾ ਹੋਰ ਨਿਕਲਿਆ, ਤਿੰਨ ਚਾਰ ਜਣੇ, ਉਹ ਕਹਿੰਦੇ ਸਰਪੰਚ ਆ ਜੀ, ਮੈਂ ਆ ਫਲਾਣਾ ਤਿਮਕੜਾ।
ਅੱਛਾ
ਉਹ ਗੱਡੀ 'ਚ ਬੈਠੇ, ਉਹਨੇ ਗੱਡੀ ਸਿੱਧੀ ਉੱਪਰ ਹੀ ਚਾੜੀ ਹੈ ਲੋਕਾਂ ਦੇ।
ਅੱਛਾ, ਤੁਹਾਡੇ ਤੇ ਗੱਡੀ ਚੜ੍ਹਦੀ, ਤੁਹਾਡੀ ਲੱਤ ਫ੍ਰੈਕਚਰ ਹੋਈ ਹੈ?
ਹਾਂਜੀ, ਮੇਰੇ ਗਿੱਟਾ ਫ੍ਰੈਕਚਰ ਆ ਜੀ ਇੱਕ।
ਤੁਸੀਂ ਕਰਾ ਕੇ ਆਏ ਮਤਲਬ ਥਾਣੇ ਕੰਪਲੇਂਟ ਦਿੱਤੀ ਹੋਈ ਹੈ?
ਹਾਂਜੀ, ਮੈਂ ਕਰਾਈ ਹੈ ਜੀ। ਹਾਂਜੀ, ਦਿੱਤੀ ਹੈ ਭਾਜੀ।
ਕੀ ਮੰਗ ਕਰਦੇ ਹੋ?
ਭਾਜੀ, ਟਾਵਰ ਲੱਥਣਾ ਚਾਹੀਦਾ ਬਸ, ਸਾਨੂੰ ਇਹੀ ਮੰਗ ਆ, ਬੱਚੇ ਛੋਟੇ ਛੋਟੇ ਸਾਰਿਆਂ ਦੇ ਜੀ, ਵੀ ਟਾਵਰ ਲੱਥਣਾ ਚਾਹੀਦਾ ਥੱਲੇ।
ਹੈ ਜੀ ਵੀ ਕੱਲ 11 ਵਜੇ ਦਾ ਟਾਈਮ ਨਹੀਂ, 5 ਵਜੇ ਦਾ ਅੱਜ ਦਾ ਹੈਗਾ।
ਅੱਛਾ ਜੀ।
ਤੇ ਅਸੀਂ ਉਸ ਹਿਸਾਬ ਨਾਲ ਘਰੇ 5 ਵਜੇ ਆ ਗਏ ਤੇ ਇੱਧਰ ਨੂੰ ਰਵਾਨਗੀ ਪਾਤੀ ਅਸੀਂ, ਤੇ ਇੱਥੇ ਆ ਕੇ ਪਤਾ ਲੱਗਿਆ ਵੀ ਕੱਲ ਨੂੰ 11 ਵਜੇ ਦਾ ਟਾਈਮ ਹੈ।
ਨਹੀਂ, ਹੁਣ ਤੁਸੀਂ ਥਾਣੇ ਆਏ ਹੋ, ਥਾਣੇ ਦੇ ਚੌਂਕੀ ਆਏ ਹੋ, ਚੌਂਕੀ ਦੇ ਵਿੱਚ ਕੋਈ ਸੁਣਵਾਈ ਹੋ ਰਹੀ ਹੈ?
ਸੁਣਵਾਈ ਤਾਂ ਤਾਂ ਹੋਊ ਜੇ ਕੋਈ ਇੱਥੇ ਹੋਊਗਾ ਜੀ, ਹੈ ਹੀ ਕੋਈ ਨਹੀਂ ਇੱਥੇ।
ਬੰਦੇ ਬਾਈ ਉਹਨਾਂ ਨੇ
ਟਾਈਮ ਦਿੱਤਾ ਹੋਇਆ ਪਹਿਲਾਂ।
ਟਾਈਮ ਉਹਨਾਂ ਦਾ ਅੱਜ 5 ਵਜੇ ਦਾ ਸੀਗਾ ਜੀ, ਕਿਉਂਕਿ ਮੈਨੂੰ ਸਪੈਸ਼ਲ ਫੋਨ ਗਿਆ ਵੀ 5 ਵਜੇ ਆਪਾਂ ਥਾਣੇ 'ਚ ਪਹੁੰਚਣਾ, ਵੀ ਅੱਜ ਤੁਹਾਡਾ ਫੈਸਲਾ ਹੈਗਾ।
ਪੁਲਿਸ ਅਧਿਕਾਰੀ, ਸੀਨੀਅਰ ਅਧਿਕਾਰੀ ਵੀ ਕਹਿੰਦੇ ਹੁਣੀ ਤੁਹਾਨੂੰ ਦੇਖ ਕੇ ਮੂਹਰੇ ਮੂਹਰੇ ਚਲੇ ਗਏ।
ਹਾਂਜੀ, ਹੁਣੇ ਗਏ ਨੇ ਜੀ।
ਹਾਂਜੀ, ਸੁਣਵਾਈ ਨਹੀਂ ਹੋ ਰਹੀ?
ਨਹੀਂ, ਉਹਨਾਂ ਨੇ ਤਾਂ ਇਹ ਕਿਹਾ ਜੀ ਕੱਲ 11 ਵਜੇ ਦਾ ਟਾਈਮ ਹੈ ਜੀ। ਮੈਨੂੰ ਪਤਾ ਇੱਥੇ ਮੁੰਡਾ ਇੱਕ ਗਿਆ, ਕਹਿੰਦਾ ਜੀ ਅੱਜ ਤੁਸੀਂ ਚੱਲੇ ਹੋ? ਕਹਿੰਦਾ ਹਾਂਜੀ ਮੈਂ ਚੱਲਿਆ, ਵੀ ਕੱਲ 11 ਵਜੇ ਦਾ ਟਾਈਮ ਹੈ ਜੀ।
ਆਪਣੇ ਆਪ ਹੀ ਟਾਈਮ ਬਦਲਦਾ।
ਪਤਾ ਨਹੀਂ ਜੀ ਇਹ ਤਾਂ ਹੁਣ ਕਿੱਦਾਂ ਹੋਈ ਹੈ, ਸਾਡੀ ਸਮਝ ਤੋਂ ਬਾਹਰ ਹੈ ਜੀ।
ਬਾਈ ਬੰਦੇ ਵੀ ਆਪ ਹੀ ਛੱਡਤੇ, ਬੰਦੇ ਵੀ ਆਪ ਹੀ ਛੱਡਤੇ ਜੀ। ਅਸੀਂ ਦਰਜ ਕਰਾ ਕੇ ਗਏ ਉਰੇ, ਬੰਦੇ ਛੱਡ
ਬੰਦੇ ਅਰੈਸਟ ਕਰਾਏ ਹੋਏ ਛੱਡਤੇ ਇਹਨਾਂ ਨੇ।
ਹਾਂਜੀ,
ਕੇ ਗਏ, ਬੰਦੇ
ਬੰਦੇ ਅਰੈਸਟ ਕਰਾਏ ਹੋਏ ਸੀ, ਉਹ ਵੀ ਛੱਡਤੇ ਇਹਨਾਂ ਨੇ।
ਬੰਦੇ ਛੱਡਦੇ ਜੀ।
ਉਹ ਵੀ ਛੱਡਤੇ।
ਇਹ ਹੁਣ ਪਤਾ ਨਹੀਂ ਜੀ ਅੰਦਰ ਹੈਗੇ ਕਿ ਨਹੀਂ ਹੈਗੇ।
ਹਾਂਜੀ, ਛੱਡਤੇ ਹੈ ਨਹੀਂ ਗਏ, ਬੰਦੇ ਛੱਡਤੇ ਜੀ।
ਹੈਂ ਜੀ
ਛੱਡ ਤੇ
ਛੱਡਤੇ ਜੀ ਬੰਦੇ ਉਹ।
ਜੇ ਅਸੀਂ ਐਸਐਚਓ ਸਾਹਿਬ ਨੂੰ ਹੁਣ ਫੋਨ ਤੇ ਇਹ ਗੱਲ ਕਹੀ ਵੀ ਅਸੀਂ ਬੈਠਣ ਲੱਗੇ ਆ, ਉਹ ਸਾਨੂੰ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦੇ ਰਹੇ, ਕਹਿੰਦੇ ਤੂੰ ਮੈਨੂੰ ਜੇ ਅਸੀਂ ਬੰਦੇ ਫੜ ਲਏ ਤੁਹਾਡੇ।
ਇਹ ਨਹੀਂ ਬੰਦੇ।
ਉਹਨਾਂ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਹੈਗਾ ਕਿ ਇੱਥੇ ਬੰਦੇ ਹੈ ਨਹੀਂ ਗੇ ਚੌਂਕੀ 'ਚ।
ਅੱਛਾ ਜੀ,
ਇਹ ਚੌਂਕੀ ਵਾਲੇ ਆਪ ਹੀ ਕੁਛ ਨਾ ਕੁਛ ਕਰਕੇ ਬੰਦੇ ਛੱਡਤੇ।
ਅੱਛਾ ਜੀ। ਤੁਸੀਂ ਤੁਹਾਡੀ ਇੰਚਾਰਜ ਸਾਹਿਬ ਨਾਲ ਗੱਲ ਹੋਈ?
ਦੋ ਵਾਰ ਹੋ ਗਈ ਜੀ ਹੁਣ। ਉਹ ਕਹਿੰਦੇ ਮੈਂ ਸੰਗੋ ਵਾਲਾ ਕੋਈ ਕਹਿੰਦਾ, ਕਦੇ ਕਹਿੰਦਾ ਮੈਂ ਬੁਲਾ ਰਿਹਾ, ਦੋ ਤਿੰਨ ਵਾਰੀ ਉਹਨੇ ਏਦਾਂ ਹੀ ਫੋਨ ਤੇ ਕਹਿਤਾ।
ਕੀ ਕਹਿੰਦੇ? ਅੱਛਾ ਜੀ, ਮਤਲਬ ਪੁਲਿਸ ਤੁਹਾਡੀ ਮਦਦ ਨਹੀਂ ਕਰ ਰਹੀ?
ਕੋਈ ਨਹੀਂ। ਸਵੇਰ ਦੀ ਬਈ 10 ਵਾਰ ਗੱਲ ਹੋ ਕੇ ਇਹ ਗੱਲ ਕਹੀ ਆ ਵੀ 5 ਵਜੇ ਦਾ ਟਾਈਮ ਹੈ, 11 ਵਜੇ ਦਾ ਟਾਈਮ ਨਹੀਂ ਹੈਗਾ। ਖੁਦ ਅਸੀਂ ਫੋਨ ਕਰਕੇ ਦੱਸਿਆ ਵੀ 5 ਵਜੇ ਦਾ ਟਾਈਮ ਅੱਜ ਦਾ।
ਨਹੀਂ, ਜਿੱਦਾਂ 6 ਮਹੀਨੇ ਹੋ ਗਏ ਤੁਸੀਂ ਕਹਿੰਦੇ ਹੋ ਵੀ ਕਾਰਵਾਈ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਸਾਲ ਹੋਣ ਲੈ ਪਏ।
ਸਾਲ ਹੋ ਗਿਆ, ਸਾਲ ਹੋ ਗਿਆ ਜੀ, ਸਾਲ ਹੋ ਗਿਆ।
ਹਾਂ, ਸਾਲ ਹੋ ਗਿਆ ਜੀ, ਸਾਲ ਹੋ ਗਿਆ, ਸਾਲ ਤੋਂ ਉੱਪਰ ਹੋ ਗਿਆ।
ਕੀ ਕਾਰਨ ਕੀ ਆ ਵੀ ਕਾਰਵਾਈ ਨਹੀਂ?
ਸਰ, ਉਹ ਇੱਥੇ ਲਿਖਤੀ ਰੂਪ 'ਚ ਪਿਆ ਹੋਇਆ ਵੀ ਅਸੀਂ ਟਾਵਰ ਨਹੀਂ ਲਾਵਾਂਗੇ ਜੀ,
ਬਸ ਪ੍ਰੈਸ਼ਰ।
ਅੱਛਾ,
ਪਰ ਇਹ ਰਾਤੋਂ ਰਾਤ ਸਵੇਰੇ 5 ਵਜੇ ਸਾਰੀ ਜਨਤਾ ਨੂੰ ਮਹੱਲੇ ਵਾਲਿਆਂ ਨੂੰ ਪਤਾ ਲੱਗਿਆ ਵੀ ਇਹ ਤਾਂ ਟਾਵਰ ਸ਼ੁਰੂ ਹੋ ਗਿਆ। ਉਹਨਾਂ ਨੇ ਟਿਊਬਾਂ ਜਿਹੀਆਂ ਦੋ ਚਾਰ ਲਾ ਵੀ ਦਿੱਤੀਆਂ। ਜਦੋਂ ਲਾਲਾ ਲਾਲਾ ਹੋਈ, ਮਹੱਲੇ ਵਾਲੇ ਇਕੱਠੇ ਹੋਏ ਤਾਂ ਉਹਨਾਂ ਨੇ ਕੁੰਡਾ ਕੰਡਾ ਲਾ ਕੇ ਆਪਦਾ ਅੰਦਰ ਬੰਦੇ ਡੱਕ ਤੇ। ਮੈਂ ਤਾਂ ਪਹਿਲਾਂ ਵੀ ਉੱਥੇ ਤੁਹਾਨੂੰ ਬਿਆਨ ਦਿੱਤਾ, ਚਾਰ ਬੰਦੇ ਤਾਂ ਇਹਨਾਂ ਨੇ ਇਹੋ ਜਿਹੇ ਬੁਲਾਏ ਹੋਏ ਸੀ ਜਿਨ੍ਹਾਂ ਕੋਲ ਅਸਲਾ ਵੀ ਹੋ ਸਕਦਾ ਜੀ, ਤੇ ਬੰਦੇ ਦਾ ਨੁਕਸਾਨ ਕਰ ਦਿੰਦੇ, ਕੌਣ ਜ਼ਿੰਮੇਵਾਰ ਸੀਗਾ ਜੀ?
ਬਿਲਕੁਲ।
ਕਿਉਂਕਿ ਪਬਲਿਕ ਨੂੰ ਥੋੜੀ ਪਤਾ ਵੀ ਇਹਨਾਂ ਕੋਲੇ ਕੁਝ ਹੈਗਾ ਕਿ ਨਹੀਂ ਹੈਗਾ।
ਇਹਦਾ ਮਤਲਬ ਸ਼ਰਾਸਰ ਧੱਕੇਸ਼ਾਹੀ ਹੈ ਵੀ ਚਲੋ ਜੋ ਮਰਜ਼ੀ ਕਰੋ। ਕਮਾਲ ਹੋ ਗਈ ਆ ਤਾਂ ਵੀ ਪਬਲਿਕ ਮਹੱਲੇ ਵਾਲੇ ਆਏ ਨੇ। ਚਲੋ ਅਸੀਂ ਕਹਿੰਦੇ ਕੱਲ 11 ਵਜੇ ਦਾ ਟਾਈਮ ਲੱਗਾ, ਆਪਸੇ ਸਾਨੂੰ ਦੱਸ ਤਾਂ ਦੇਵੇ।
ਵੀ ਗਿਆ ਨਹੀਂ ਕੋਈ 2 ਘੰਟੇ ਸਾਡੇ ਕੋਲੇ, ਮੌਕੇ ਤੇ ਨਹੀਂ ਆਇਆ ਕੋਈ 2 ਘੰਟੇ।
ਮੌਕੇ ਤੇ ਉਹ ਸਾਡੇ ਕੋਲ ਕੋਈ ਨਹੀਂ ਗਈ।
ਘੰਟਾ ਲੇਟ ਆਇਆ।
ਮੇਰਾ ਨਾਮ ਸੋਨੀ ਗਿੱਲ ਹੈ ਜੀ।
ਹਾਂਜੀ, ਤੁਹਾਨੂੰ ਵਿਧਾਇਕ ਸਾਹਿਬ ਨੇ ਭੇਜਿਆ ਸਰ?
ਮੇਰੀ ਉਹਨਾਂ ਨਾਲ ਗੱਲ ਹੋਈ ਸੀਗੀ। ਦੇਖੋ, ਇੱਥੇ ਚਲੋ ਮੁਹੱਲੇ 'ਚ ਮੈਂ ਪੁਰਾਣਾ ਵਿਚਰਦਾ ਰਹਿਣਾ, ਠੀਕ ਹੈ। ਇਹ ਚਲੋ ਇਹਨਾਂ ਨਾਲ ਵੀ ਮੇਰੇ ਪਰਿਵਾਰਕ ਰਿਲੇਸ਼ਨ ਆ, ਠੀਕ ਹੈ। ਇਹਨਾਂ ਨੇ ਕੱਲ ਉਹਨਾਂ ਦੇ ਨੋਟਿਸ 'ਚ ਗੱਲ ਲਿਆਂਦੀ ਸੀਗੀ ਤੇ ਅੱਜ ਜਦੋਂ ਮੈਨੂੰ ਇਹ ਕਹਿੰਦੇ ਵੀ ਕਾਰਵਾਈ ਹੋਈ ਨਹੀਂ, ਬੰਦੇ ਛੱਡਤੇ ਆ, ਠੀਕ ਹੈ। ਮੈਂ ਉਹਨਾਂ ਨਾਲ ਗੱਲ ਕੀਤੀ, ਫਿਰ ਉਹਨਾਂ ਦੇ ਬੇਟੇ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਐਸਐਚਓ ਸਾਹਿਬ ਨੂੰ ਮਿਲ ਲਓ ਵੀ ਜਿਹੜੀ ਉਹਨਾਂ ਤੇ ਕਾਰਵਾਈ ਹੋਊਗੀ, ਜਿਹੜੇ ਬੰਦਿਆਂ ਨੇ ਆਹ ਲੇਡੀਜ਼ ਦੇ ਸੱਟਾਂ ਮਾਰੀਆਂ, ਠੀਕ ਹੈ, ਹੋਰ ਗੁੰਡਾਗਰਦੀ ਕੀਤੀ, ਉਹਨਾਂ ਤੇ ਕਾਰਵਾਈ।
ਸਰ, ਬਿਨਾਂ ਪਰਮਿਸ਼ਨ ਤੋਂ ਕਹਿੰਦੇ ਲਗਾਇਆ ਗਿਆ, ਉਹਨਾਂ ਕੋਲੇ ਸਾਰਾ ਕੁਝ ਹੈ ਜੀ, ਡਾਕੂਮੈਂਟ ਸਾਰੇ ਨੇ।
ਬਿਨਾਂ ਉਹਨਾਂ ਤੇ ਕਾਰਵਾਈ ਹੋ ਜੂ ਜਿਹੜੀ ਬਿਨਾਂ ਪਰਮਿਸ਼ਨ ਤੋਂ ਲਾਇਆ।
ਪਿਛਲੇ 7 ਮਹੀਨਿਆਂ ਤੋਂ ਇਹ ਲੋਕ ਕਹਿੰਦਾ ਕਦੇ ਥਾਣਿਆਂ ਦੇ ਚੱਕਰ ਕੱਟ ਰਹੇ ਨੇ, ਇਸੇ ਕਰਕੇ ਨਮੋਸ਼ ਨੇ।
ਮੈਂ ਇਹ ਗੱਲ ਸਮਝਦਾ ਵੀ ਨਮੋਸ਼ ਨੇ, ਗੱਲ ਆ ਵੀ ਕਈ ਨਾ ਕਈ ਕਿਤੇ ਨਾ ਕਿਸੇ ਨੇ ਮਸਲਾ ਨਹੀਂ ਧਿਆਨ ਚ ਲਿਆਂਦਾ। ਅੱਜ ਮਸਲਾ ਆ ਗਿਆ, ਅੱਜ ਜਦੋਂ ਸੜਕਾਂ ਤੇ ਮਸਲਾ ਆ ਗਿਆ ਤੇ ਉਹਦੀ ਕਾਰਵਾਈ ਹੋਣੀ ਹੈ ਨੈਚੁਰਲੀ। ਜਦੋਂ ਆਪਾਂ ਸੜਕ ਤੇ ਹੀ ਆ ਗਏ, ਜੇ ਦੁਖੀ ਨੇ ਤਾਂ ਹੀ ਆਏ ਨੇ, ਜੇ ਇਹਨਾਂ ਨਾਲ ਜ਼ਿਆਦਤੀ ਹੋਈ ਤਾਂ ਹੀ ਆਏ।
ਆ ਇਹਨਾਂ ਨੂੰ ਦਿਖਾਇਓ ਸਰ, ਆ ਦਿਖਾਇਓ। ਸਰ, ਕੀ ਗੱਲਬਾਤ ਹੋਈ ਹੈ ਜੀ? ਧਰਨਾ ਪ੍ਰਦਰਸ਼ਨ ਕੀ ਕਰ ਰਹੇ ਨੇ ਲੋਕ?
ਮਹੱਲਾ ਬਾਬਾ ਦੀਪ ਸਿੰਘ ਨਗਰ ਕੋਈ ਪਹਿਲੋਂ ਦਾ ਲੱਗਾ ਆ ਆਪਣਾ ਟਾਵਰ ਜੀ। ਉਹ ਟਾਵਰ ਲਾਉਣ ਦੇ ਸੰਬੰਧ ਵਿੱਚ ਇਹਨਾਂ ਦਾ ਸਵੇਰੇ ਤਕਰਾਰ ਹੋਇਆ, ਇਹਨਾਂ ਨੂੰ ਪਾਰਟੀਆਂ ਨੂੰ ਬੁਲਾ ਲਿਆ, ਠੀਕ ਹੈ। ਬੁਲਾਉਣ ਤੋਂ ਬਾਅਦ ਕੱਲ 11 ਵਜੇ ਦਾ ਟਾਈਮ ਦਿੱਤਾ ਜੀ। ਆਪਾਂ ਜੋ ਕਾਨੂੰਨੀ ਪ੍ਰਕਿਰਿਆ ਹੋਊ, ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਕਹਿੰਦੇ ਕੋਈ ਪਰਮਿਸ਼ਨ ਨਹੀਂ ਲਈ ਗਈ, ਉਸ ਤੋਂ ਬਾਅਦ ਵਿੱਚ ਕੋਈ ਕੁੱਟਮਾਰ ਵੀ ਕੀਤੀ ਗਈ।
ਆਪਾਂ ਇਸੇ ਕਰਕੇ ਕੱਲ 11 ਵਜੇ ਦਾ ਟਾਈਮ ਰੱਖਿਆ ਜੀ।
ਅੱਛਾ ਜੀ।
ਕੱਲ 11 ਉਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਕਾਗਜ਼ ਪੱਤਰ ਲੈ ਕੇ ਆਓ, ਤੁਸੀਂ ਆ ਸਾਰਾ ਕਰ ਲਓ।
ਇਹਨਾਂ ਕੋਲੇ ਕੋਈ ਲਿਖਤੀ ਡਾਕੂਮੈਂਟ ਆ? ਕਹਿੰਦੇ 6 ਮਹੀਨੇ ਪਹਿਲਾਂ ਜਿਹੜੀ ਹੈ ਲੈ ਕੇ ਥਾਣੇ ਦੇ ਵਿੱਚ ਹੀ ਲਿਖਤ ਪੜਤ ਹੋਈ ਸੀ, ਪਰ ਕੋਈ ਕਾਰਵਾਈ
ਦੇਖੋ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਜਿਹੜੀ ਜਿਹੜੀ ਹੁਣ ਮੇਰੇ ਹੁੰਦੇ ਹੋਈ ਆ, ਉਹਨਾਂ ਨੂੰ ਕਿਹਾ ਵੀ ਆਪਣੇ ਕਾਗਜ਼ ਪੱਤਰ ਲੈ ਕੇ ਆਓ ਜੀ।
ਸਰ, ਇਹਨਾਂ ਦਾ ਕਹਿਣਾ ਇਹਨਾਂ ਵੱਲੋਂ ਫੜੇ ਗਏ ਮੁਲਾਜ਼ਮ ਜਿਹੜੇ ਫੜੇ ਗਏ ਉਹਨਾਂ ਨੂੰ ਛੱਡ ਦਿੱਤਾ ਗਿਆ, ਉਹ ਹੈ ਨਹੀਂ ਅੰਦਰ।
ਜੇ ਬਿਨਾਂ ਆਪਣਾ ਕਿਸੇ ਮੁਕੱਦਮੇ ਦਰਜ ਕੀਤੇ ਤੋਂ ਕਿਸੇ ਬੰਦੇ ਨੂੰ ਰੱਖ ਸਕਦੇ, ਜੇ 11 ਵਜੇ ਤੇ ਨਾ ਇਹਨਾਂ ਨੇ ਕੋਈ ਮੁੱਕੀ ਦਾ ਆਪਾਂ ਉਹਨਾਂ ਨੂੰ ਉਹਨਾਂ ਦੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਨਹੀਂ, ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਆ ਤੁਹਾਨੂੰ ਜੀ?
ਕਿਹਨਾਂ ਵੱਲੋਂ?
ਇਹ ਜਿਹੜੇ ਪ੍ਰਦਰਸ਼ਨਕਾਰੀ ਨੇ, ਇਹਨਾਂ ਨੇ ਕੰਪਲੇਂਟ ਦਿੱਤੀ ਤੇ ਤੁਸੀਂ ਕਾਰਵਾਈ ਕਰ ਰਹੇ ਹੋ ਜੀ ਇੱਥੇ, ਕੀ ਕਰ ਰਹੇ ਹੋ?
ਆ ਦਿੱਤੀ। ਮੇਰਾ ਮਤਲਬ ਕਹਿਣ ਦਾ, ਇਹਨਾਂ ਨੇ ਟਾਈਮ ਹੀ ਰੱਖਿਆ ਨਾ 11 ਵਜੇ ਦਾ। ਜਦੋਂ ਟਾਈਮ ਰੱਖਿਆ ਜਾਵੇ ਉਦੋਂ ਕੰਪਲੇਂਟ ਤੇ ਉਹਨਾਂ ਚਿਰ ਕਾਰਵਾਈ ਨਹੀਂ ਜਿੰਨੇ ਚਿਰ ਮੁੜ ਕੇ ਕੋਈ ਸਹਿਮਤੀ ਨਹੀਂ ਹੁੰਦੀ।
ਤੁਸੀਂ ਉਸ ਇਲਾਕੇ ਜਾ ਕੇ ਮੌਕਾ ਦੇਖਿਆ ਜੀ?
ਹਾਂ, ਦੇਖਿਆ ਜੀ।
ਇੱਕ ਬੰਦੇ ਦੀ ਗੱਡੀ ਚੜ੍ਹੀ ਗਈ ਜੀ ਸਿਰੇ।
ਉਹਦੇ ਬਾਰੇ ਚਲੋ ਜੋ ਬਿਆਨਾਂ ਚ ਆਏਗਾ ਕਰ ਦਾਂਗੇ।
ਤੇ ਲੋਕ ਜਿਹੜੇ ਸਰ ਇੰਨੇ ਖੱਜਲ ਖਵਾਰ ਹੋ ਰਹੇ ਨੇ, ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਜਾਂ ਤੁਸੀਂ ਕਿਸੇ ਨੂੰ ਕਿਹਾ ਕਿ ਵੀ ਇਹ ਰੋਡ ਖਾਲੀ ਕਰਨ ਲਈ, ਕਿਉਂਕਿ ਪ੍ਰਦਰਸ਼ਨਕਾਰੀ ਲਗਾਤਾਰ ਬੈਠੇ ਆ?
ਮੇਰਾ ਮਤਲਬ 2 ਮਿੰਟ ਤੋਂ ਹੋਏ ਸਾਰੇ ਬੈਠੇ।
ਹਾਂਜੀ।
ਤੇ ਹੁਣ ਗੱਲਬਾਤ ਹੋ ਗਈ ਆ, ਆਪਾਂ ਚੱਲੇ ਅੰਦਰ, ਗੱਲ ਸੁਣ ਲਈਏ।
ਠੀਕ ਹੈ ਜੀ।
ਜੀ, ਕੀ ਕਾਰਵਾਈ ਕਰੋ।